ਮਿੱਟੀ ਦੇ ਕੁੰਡੇ ਵਿੱਚ ਛਟਣੀ ਮੈਂ ਕੁੱਟਦੀ ਮਿੱਟੀ ਦੇ ਕੁੰਡੇ ਵਿੱਚ ਛਟਣੀ ਮੈਂ ਕੁੱਟਦੀ ਵਿੱਚ ਪਾ ਕੇ ਦੋੜਾਈ ਵੇਜਾ ਚਤਾਏ ਵੇਜਾਕ ਦੇ ਪੀੜੀ ਡੋਂਦੇ ਨੇ ਅੰਮਾ ਦੇ ਜਾਏ ਤਾਈ ਵੇਜਾਕ ਦੇ ਪੀੜੀ ਡੋਂਦੇ ਨੇ ਅੰਮਾ ਦੇ ਜਾਏ ਵੇਜਾ ਚਤਾਏ ਵੇਜਾਕ ਛੰਨਾ ਪਰਿਆ ਦੁੱਧ ਦਾ ਵਿੱਚ ਉਡੁੱਡ ਪੈਂਦੀ ਰੇਤ ਛੰਨਾ ਪਰਿਆ ਦੁੱਧ ਦਾ ਵਿੱਚ ਉਡੁੱਡ ਪੈਂਦੀ ਰੇਤ ਨਿੱਕੀ ਲੋੜਾ ਆ ਗਿਆ ਪੱਲਾ ਨਾ ਛੱਡਦਾ ਜੇਠ ਨਿੱਕੀ ਲੋੜਾ ਆ ਗਿਆ ਪੱਲਾ ਨਾ ਛੱਡਦਾ ਜੇਠ ਨਿੱਕੀ ਲੋੜਾ ਆ ਗਿਆ ਪੱਲਾ ਨਾ ਛੱਡਦਾ ਜੇਠ ਨੀ ਛੰਨਾ ਪਰਿਆ ਦੁੱਧ ਦਾ ਵਿੱਚ ਉਡੁੱਡ ਪੈਂਦੀ ਰੂੰ ਚੰਨਾ ਪਰਿਆ ਤੋ ਤਦਾਬ ਚੂ ਟੁੱਟ ਪੈਂਦੇ ਰੂਨੀ ਕਿ ਲੋੜਾ ਆ ਗਿਆ ਕੁੰਡ ਨਾ ਕੱਢਦੀ ਤੂੰ ਨੀ ਕਿ ਲੋੜਾ ਆ ਗਿਆ ਕੁੰਡ ਨਾ ਕੱਢਦੀ ਤੂੰ ਨੀ ਕਿ ਲੋੜਾ ਆ ਗਿਆ ਕੁੰਡ ਨਾ ਕੱਢਦੀ ਤੂੰ ਬਾਬਲ ਮੇਰੇ ਰਹਿਣੇ ਵਾਰ ਸਹੇੜਿਆ ਬਾਬਲ ਮੇਰੇ ਰਹਿਣੇ ਵਾਰ ਸਹੇੜਿਆ ਤੜਕੇ ਉੱਠ ਪੁੱਕੀ ਖੰਡਾ ਨੀ ਜੇ ਮੈਂ ਉਹਨੂੰ ਜਾ ਸਮਝਾਵਾਂ ਨੇ ਜੇ ਮੈਂ ਉਹਨੂੰ ਜਾ ਸਮਝਾਵਾਂ ਅੱਗੇ ਲੜਨ ਨੂੰ ਆਉਂਦਾ ਨਹੀਂ ਇੱਕ ਦਿਨ ਫੜਨ ਪੁਲਿਸ ਸੀ ਆ ਗਈ ਨੇ ਇੱਕ ਦਿਨ ਫੜਨ ਪੁਲਿਸ ਸੀ ਆ ਗਈ ਪੇਟੀਆਂ ਥੱਲੇ ਵੜਦਾ ਮੈਂ ਕਿਆ ਮੁੰਚੀ ਜੀ ਇਹ ਤਾਂ ਚੂਹੇ ਫੜਦਾ ਮੈਂ ਕਿਆ ਮੁੰਚੀ ਜੀ ਇਹ ਤਾਂ ਚੂਹੇ ਫੜਦਾ ਮੈਂ ਕਿਆ ਮੁੰਚੀ ਜੀ ਮਿੱਟੀ ਦੇ ਵਿਖਾਰੀ ਨੇ ਵਿਖਾਰੀ ਵਿੱਚ ਸ਼ੂਲੇ ਮਿੱਟੀ ਦੇ ਵਿਖਾਰੀ ਨੇ ਵਿਖਾਰੀ ਵਿੱਚ ਸ਼ੂਲੇ ਨੀ ਤਾੜੀ ਮਾਰੇ ਉੱਡ ਜਾਣਗੇ ਮੇਰੇ ਵੀਰ ਦੇ ਕਬੂਤਰ ਗੋਲੇ ਨੀ ਤਾੜੀ ਮਾਰੇ ਉੱਡ ਜਾਣਗੇ ਮੇਰੇ ਵੀਰ ਦੇ ਕਬੂਤਰ ਗੋਲੇ ਨੀ ਤਾੜੀ ਮਾਰੇ ਉੱਡ ਜਾਣਗੇ ਲੀੜੇ ਤੋਂਦੀ ਦੇ ਖੜ ਕਣ ਥਾਪੇ ਨੀ ਚਾਚੇ ਤਾਏ ਮੱਤ ਲਬ ਦੇ ਜਗ ਜਾਣਤੀ चेताए मत लब दे जग जोन तिया दे मपे नित नि चचताए मत लब दे